ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਉਹ 47 ਵੇਲੇ ਵਿਛੜ ਗਈ थी ਉਹਨੂੰ ਐ ਦੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਐ ਦੀ ਸਾਡੀ ਭੈਣ ਮਾਰਤੀ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮਾਹ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਮੈਂ ਕਰਕੇ ਇੱਕ ਪਰਿਵਾਰ ਵੀ ਮਿਲਿਆ ਸੀ ਨਾ ਭਾਰਤ ਤੇ ਪਾਕਿਸਤਾਨ ਦਾ ਉਹ ਕਿੱਸਾ ਤੁਸੀਂ ਥੋੜਾ ਜਿਹਾ ਸੁਣਾਓ ਪਲੀਜ਼ ਉਹ ਤਾਂ ਬੜੀ ਲੰਮੀ ਹੋ ਜੂ ਕਹਾਣੀ ਇਹ ਫਿਰ ਤਾਂ 2 ਘੰਟਿਆਂ ਦੀ ਇੰਟਰਵਿਊ ਹੋ ਜੂਗੀ ਉਹ ਜਨਕ ਵੀ ਆ ਵੀ ਸਾਡੀ ਫਿਲਮ ਦੇਖ ਕੇ ਇਹ ਲੋਮ ਤੇ ਕਿ ਉਹਨਾਂ ਨੇ ਸਾਡੀ ਫਿਲਮ ਚ ਨੌ ਹੁੰਦੇ ਨੇ ਪੁਰਾਣੇ ਚਾਨਣ ਚਲਾ ਕਾ ਨਾਜਰ ਵੈਲੀਆਂ ਦਾ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਉਹ 47 ਵੇਲੇ ਵਿਛੜ ਗਈ ਸੀ ਉਹਨੂੰ ਐ ਦੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਐ ਦੀ ਸਾਡੀ ਭੈਣ ਮਾਰਤੀ ਤੇ ਈਲਵਾਲ ਦੀ ਸੀ ਸਾਡੇ ਉਹ ਜਦੋਂ ਉਹਨੇ ਨੌ ਸੋਨੇ ਕਹਿੰਦੀ ਤਾਂ ਮੇਰੇ ਪਿੰਡ ਦੇ ਨਾ ਉਹਨੇ ਉਹਨੇ ਫਿਰ ਮੈਨੂੰ ਫੋਨ ਕਰਿਆ ਮੇਰਾ ਨੰਬਰ ਪਿੱਛੇ ਹੁੰਦਾ ਹੈ ਫਿਲਮ ਦੇ ਉਹ ਮੈਨੂੰ ਜਦੋਂ ਉਹਨੇ ਗੱਲ ਕਰੀ ਕਹਿੰਦੀ ਵੀ ਐ ਕਰਕੇ ਫਲਾਣੇ ਫਲਾਣੇ ਨੂੰ ਜਾਣਦਾ ਹੈ ਮੈਨੂੰ ਮਗਰਿੰਦ ਕਹਿੰਦੀ ਤੁਕੀ ਦਾ ਮੁੰਡਾ ਐ ਮੈਂ ਖਾ ਜੀ ਮੈਂ ਕਰਕੇ ਕਰਨੈਲ ਦਾ ਮੁੰਡਾ ਵੀ ਸਿਆਮੂ ਬੁੜੀ ਦਾ ਪੋਤਾ ਮੈਂ ਕਹਿੰਦੀ ਉਹਦੇ ਕੋਲ ਤਾਂ ਮੈਂ ਚਰਖਾ ਕੱਦੀ ਹੁੰਦੀ ਸੀ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮੈਂ ਖਾ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਹਰਨਾਮ ਸੀ ਇੱਕ ਦਾ ਨਾ ਇੱਕ ਨੂੰ ਮਿਹਰਦੀਨ ਸੀ ਫਿਰ ਮੈਂ ਉਹਨਾਂ ਦੀ ਗੱਲ ਕਰਾਈ ਜਾ ਕੇ ਫਿਰ ਉਹ ਫਿਰ ਉਹਨੂੰ ਮੈਂ ਮਿਲ ਲੰਗਾ ਉੱਥੇ ਇਸੇ ਕਰਕੇ ਪਾਕਿਸਤਾਨ ਨਾਲ ਮੁਹੱਬਤ ਹੈ ਉੱਥੇ ਸਾਡੇ ਪਿੰਡੋਂ ਜਿੰਨੇ ਵੀ ਗਏ ਹੋਏ ਨੇ ਈਲਵਾਲ ਤੋਂ ਉਹ ਸਾਰਾ ਪਿੰਡੀ ਸਰਗੋਦੇ ਕੋਲੇ ਬੈਠਾ ਉਹ ਕੱਲਾ ਕੱਲਾ ਘਰਨੇ ਸਾਨੂੰ ਰੋਟੀ ਕਰੀ ਵੀ ਸਾਡੇ ਪਿੰਡੋਂ ਆਇਆ ਕਿਉਂਕਿ ਮੇਰੇ ਜਿਹੜੇ ਦਾਦਾ ਜੀ ਸੀ ਉਹਨਾਂ ਨੂੰ ਘੋੜਿਆਂ ਦੇ ਉੱਤੇ ਗੱਡਿਆਂ 'ਚ ਛੱਡ ਕੇ ਆਏ ਸੀ ਬਾਰਡਰ ਕ੍ਰੋਸ ਕਰਾ ਕੇ ਆਏ ਸੀ ਇਸ ਕਰਕੇ ਉਹ ਕਹਿੰਦੇ ਸੀ ਤਾਂ ਜੋ ਵੀ ਆ ਵੀ ਸੋਡੇ ਕਰਕੇ ਬੱਚੇ ਹੋਏ ਆ ਸੋਡੀ ਦੇਣ ਐ ਤਾਂ ਕਰਕੇ ਮੁਹੱਬਤ ਉਹ ਕਰਦੇ ਨੇ ਸਾਨੂੰ ਵੀ ਸਾਡੇ ਬਜ਼ੁਰਗਾਂ ਦਾ ਚੰਗਾ ਕਰਿਆ ਹੋਇਆ ਜਦੋਂ ਉੱਥੇ ਜਾਂਦੇ ਆ ਚੰਗਾ ਸੁਣਦੇ ਆ ਉਹਨਾਂ ਬਾਰੇ ਤਾਂ ਚੰਗਾ ਲੱਗਦਾ ਉੱਥੇ ਇੰਡਸਟਰੀ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕ੍ਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ ਆਪਣੇ ਗਾਣੇ ਸੁਣਦੇ ਨੇ ਸਿੱਧੂ ਮੂਸੇਵਾਲੇ ਦਾ ਬੱਚੇ-ਬੱਚੇ ਨੂੰ ਪਤਾ ਹੈ ਬੱਚੇ-ਬੱਚੇ ਨੂੰ ਪਤਾ ਹੈ ਮੇਰੇ ਨਾਲ ਮੁੰਡਾ ਸੀਗਾ ਉਹਦਾ ਪਿੰਡ ਉਧਰ ਹੈ ਮੂਸੇ ਦੇ ਕੋਲੇ ਆ ਉਹ ਉਹਨੂੰ ਐ ਦੇਖਦੇ ਤੇ ਵੀ ਹਏ ਤੂੰ ਸਿੱਧੂ ਮੂਸੇਵਾਲੇ ਦੇ ਪਿੰਡੋਂ ਆ ਤੇ ਜਨ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ ਸਾਨੂੰ ਵੀ ਕਹਿੰਦੇ ਆ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ ਚ ਬਹਿ ਕੇ ਦੇਖਦੇ ਆ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਉਹ 47 ਵੇਲੇ ਵਿਛੜ ਗਈ ਸੀ ਉਹਨੂੰ ਐ ਦੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਇਹਦੀ ਵੀ ਸਾਡੀ ਭੈਣ ਮਾਰਤੀ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮੈਂ ਖਾ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਮਾਡੀ ਕਰਕੇ ਇੱਕ ਪਰਿਵਾਰ ਵੀ ਮਿਲਿਆ ਸੀ ਨਾ ਭਾਰਤ ਤੇ ਪਾਕਿਸਤਾਨ ਦਾ ਉਹ ਕਿੱਸਾ ਤੁਸੀਂ ਥੋੜਾ ਜਿਹਾ ਸੁਣਾਓ ਪਲੀਜ਼ ਮਤਲਬ ਬਾਈ ਲੰਮੀ ਹੋ ਜੂ ਕਹਾਣੀ ਇਹ ਫਿਰ ਤਾਂ 2 ਘੰਟਿਆਂ ਦੀ ਇੰਟਰਵਿਊ ਹੋ ਜੂਗੀ ਉਹ ਜਨਨ ਕਿ ਵੀ ਐ ਵੀ ਸਾਡੀ ਫਿਲਮ ਦੇਖ ਕੇ ਫਿਲਮ ਦੇਖ ਕੇ ਉਹਨਾਂ ਨੇ ਸਾਡੀ ਫਿਲਮ ਚ ਨੌ ਹੁੰਦੇ ਨੇ ਪੁਰਾਣੇ ਚਾਨਣ ਚਲਾ ਕਾ ਨਾਜਰ ਵੈਲੀਆਂ ਦਾ ਉਹ ਜਿਹੜੀ ਬੁੜੀ ਦੀ ਸਾਡੇ ਪਿੰਡ ਦੀ ਸੀ ਉਹ 47 ਵੇਲੇ ਵਿਛੜ ਗਈ ਸੀ ਉਹਨੂੰ ਐਦੀ ਮੇਰੇ ਭਰਾ ਮਾਰਤੇ ਉਹਨਾਂ ਨੂੰ ਉਹਨਾਂ ਨੂੰ ਭਰਾਵਾਂ ਨੂੰ ਐਦੀ ਵੀ ਸਾਡੀ ਭੈਣ ਮਾਰਤੀ ਤੇ ਈਲਵਾਲ ਦੀ ਸੀ ਸਾਡੇ ਉਹ ਜਦੋਂ ਉਹਨੇ ਨੋਂ ਸੋਣੇ ਕਹਿੰਦੀ ਤਾਂ ਮੇਰੇ ਪਿੰਡ ਦੇ ਨਾ ਉਹਨੇ ਉਹਨੇ ਫਿਰ ਮੈਨੂੰ ਫੋਨ ਕਰਿਆ ਮੇਰਾ ਨੰਬਰ ਪਿੱਛੇ ਹੁੰਦਾ ਹੈ ਫਿਲਮ ਦੇ ਉਹ ਮੈਨੂੰ ਕਦੋਂ ਉਹਨੇ ਗੱਲ ਕਰੀ ਕਹਿੰਦੀ ਵੀ ਐ ਕਰਕੇ ਫਲਾਣੇ ਫਲਾਣੇ ਨੂੰ ਜਾਣਦਾ ਮੈਨੂੰ ਮੈਂ ਕਹਿੰਦਾ ਤੂੰ ਕੀ ਦਾ ਮੁੰਡਾ ਮੈਂ ਕਹਾਂ ਜੀ ਮੈਂ ਕਰਕੇ ਕਰਨੈਲ ਦਾ ਮੁੰਡਾ ਵੀ ਸ਼ਾਮੂ ਬੁੜੀ ਦਾ ਪੋਤਾ ਮੈਂ ਕਹਿੰਦੀ ਉਹਦੋਂ ਤਾਂ ਮੈਂ ਚਰਖਾ ਕੱਦੀ ਹੁੰਦੀ ਸੀ ਕਹਿੰਦੀ ਮੇਰੇ ਵੀ ਭਾਈ ਹੁੰਦੇ ਸੀ ਮਾਹ ਉਹ ਤਾਂ ਹੈਗੇ ਨੇ ਕਹਿੰਦੀ ਹੈਗੇ ਨੇ ਉਹ ਹਰਨਾਮ ਸੀ ਇੱਕਦਣਾ ਇੱਕ ਉਹ ਨੂੰ ਮਿਹਰਦੀਨ ਸੀ ਫਿਰ ਮੈਂ ਉਹਨਾਂ ਦੀ ਗੱਲ ਕਰਾਈ ਜਾ ਕੇ ਫਿਰ ਉਹ ਫਿਰ ਉਹਨੂੰ ਮੈਂ ਮਿਲਣ ਗਿਆ ਉੱਥੇ ਇਸੇ ਕਰਕੇ ਪਾਕਿਸਤਾਨ ਨਾਲ ਮੁਹੱਬਤ ਹੈ ਉੱਥੇ ਸਾਡੇ ਪਿੰਡੋਂ ਜਿੰਨੇ ਵੀ ਗਏ ਹੋਏ ਨੇ ਈਲਵਾਲ ਤੋਂ ਉਹ ਸਾਰਾ ਪਿੰਡੀ ਸਰਗੋਦੇ ਕੋਲੇ ਬੈਠਾ ਹੈ ਉਹ ਕੱਲਾ-ਕੱਲਾ ਘਰਨੇ ਸਾਨੂੰ ਰੋਟੀ ਕਰੀ ਵੀ ਸਾਡੇ ਪਿੰਡੋਂ ਆਇਆ ਕਿਉਂਕਿ ਮੇਰੇ ਜਿਹੜੇ ਦਾਦਾ ਜੀ ਸੀ ਉਹਨਾਂ ਨੂੰ ਘੋੜਿਆਂ ਦੇ ਉੱਤੇ ਗੱਡਿਆਂ 'ਚ ਛੱਡ ਕੇ ਆਏ ਸੀ ਬਾਰਡਰ ਕ੍ਰੋਸ ਕਰਾ ਕੇ ਆਏ ਸੀ ਇਸ ਕਰਕੇ ਉਹ ਕਹਿੰਦੇ ਸੀ ਤਾਂ ਜੋ ਵੀ ਆ ਵੀ ਸੋਡੇ ਕਰਕੇ ਬੱਚੇ ਹੋਏ ਆ ਸੋਡੀ ਦੇਣ ਐ ਤਾਂ ਕਰਕੇ ਮੁਹੱਬਤ ਉਹ ਕਰਦੇ ਨੇ ਸਾਨੂੰ ਵੀ ਸਾਡੇ ਬਜ਼ੁਰਗਾਂ ਦਾ ਚੰਗਾ ਕਰਿਆ ਹੋਇਆ ਜਦੋਂ ਉੱਥੇ ਜਾਂਦੇ ਆ ਚੰਗਾ ਸੁਣਦੇ ਆ ਉਹਨਾਂ ਬਾਰੇ ਤਾਂ ਚੰਗਾ ਲੱਗਦਾ ਉੱਥੇ ਇੰਡਸਟਰੀ ਇਹ ਪੰਜਾਬ ਦੀ ਇੰਡਸਟਰੀ ਦਾ ਕਿੰਨਾ ਕ੍ਰੇਜ਼ ਦੇਖਣ ਨੂੰ ਮਿਲਿਆ ਤੁਹਾਨੂੰ ਇੱਧਰ ਆਪਣੀ ਫਿਲਮਾਂ ਦੇਖਦੇ ਨੇ ਉਹ ਆਪਣੀ ਗਾਣੇ ਸੁਣਦੇ ਨੇ ਸਿੱਧੂ ਮੂਸੇਵਾਲੇ ਦਾ ਬੱਚੇ-ਬੱਚੇ ਨੂੰ ਪਤਾ ਬੱਚੇ-ਬੱਚੇ ਨੂੰ ਪਤਾ ਹੈ ਮੇਰੇ ਨਾਲ ਮੁੰਡਾ ਸੀਗਾ ਉਹਦਾ ਪਿੰਡ ਉਧਰ ਹੈ ਮੂਸੇ ਦੇ ਕੋਲੇ ਆ ਉਹ ਉਹਨੂੰ ਐ ਦੇਖਦੇ ਤੇ ਵੀ ਹਏ ਤੂੰ ਸਿੱਧੂ ਮੂਸੇ ਵਾਲੇ ਦਾ ਪਿੰਡੋਂ ਆ ਤੇ ਜਨ ਕਿ ਵੀ ਐ ਸਮਝ ਲਓ ਵੀ ਸਾਰਾ ਆਪਣਾ ਆਪਣਾ ਇਸ ਨੂੰ ਲਾਈਕ ਕਰਦੇ ਆ ਫਿਲਮਾਂ ਨੂੰ ਸਾਨੂੰ ਵੀ ਕਹਿੰਦੇ ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ ਚ ਬਹਿ ਕੇ ਦੇਖਦੇ ਆ